ਸਤਿ ਸ਼੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ। ਅੱਜ ਆਪਾਂ ਹੈਗੇ ਆ ਸਕੂਲ ਦੇ ਪਿਛਲੇ ਪਾਸੇ, ਜਿੱਥੇ ਮੋਟਰ ਚਲਾਈ ਸੀ ਗੰਦੇ ਪਾਣੀ ਵਾਲੀ, ਹਨਾ। ਕੱਲ੍ਹ ਪਿੰਡ ਦੇ ਨੌਜਵਾਨਾਂ ਨੇ ਤੇ ਪੰਚਾਇਤ ਨੇ ਜਿਹੜੇ ਗੰਦਾ ਪਾਣੀ ਕੱਢਣ ਵਾਸਤੇ ਇੱਕ ਇਸ ਮੌਕੇ ਇੱਕ ਛੋਟੀ ਜਿਹੀ ਮੀਟਿੰਗ ਵੀ ਰੱਖੀ ਸੀ, ਮੰਨ ਲਾ ਵੀ ਨਸ਼ੇ ਦੇ ਨਾਲ ਸੰਬੰਧਿਤ ਨੌਜਵਾਨਾਂ ਨੇ, ਹਨਾ। ਇਸ ਮੀਟਿੰਗ ਵਿੱਚ ਆਪਣੇ ਸ਼ਾਮਲ ਹੋ- ਹੋਏ ਹਨਾ ਗੁਰਵਿੰਦਰ ਸਿੰਘ ਸਰਪੰਚ, ਗੱਗਾ ਸਿੰਘ ਮਾਸਟਰ ਜੀ ਬਠਿੰਡੇ ਤੋਂ ਆਏ, ਸੁਖਜੀਤ ਸਿੰਘ ਬਾਣ ਆਪਣਾ, ਗੁਰਮੀਤ ਸਿੰਘ ਦਾ ਜੈਲਦਾਰ, ਪ੍ਰਿਤਪਾਲ ਸਿੰਘ ਕਾਲਾ ਤੇ ਹੈਰੀ ਢਿੱਲੋਂ ਬਾਬਾ ਬਾਲ ਦਾ ਸਪੋਰਟਸ ਕਲੱਬ ਦਾ। ਇਹਦੇ ਵਿੱਚ ਅਸੀਂ ਮੀਟਿੰਗ ਦ- ਰੱਖੀ ਹੈ ਨਾ, ਉਹਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਵੀ ਆਪਾਂ ਕਿੰਨੇ ਪਰਸੈਂਟ ਬੰਦਿਆਂ ਨੂੰ ਵੀ ਨਸ਼ਾ ਛੱਡ ਚੁੱਕੇ, ਉਹ ਦੱਸਿਆ ਗਿਆ ਹਨਾ। ਕਾਫੀ ਮੁੰਡੇ ਮੰਨ ਲਾ ਵੀ ਚਿੱਟਾ ਪੀਣੋਂ ਹਟ ਗਏ ਤੇ ਉਹ ਦੱਸਿਆ ਗਿਆ ਵੀ ਪਿੰਡ 'ਚ ਕਿੰਨਾ ਪਰਸੈਂਟ ਨਾਲ ਚਿੱਟਾ ਬੰਦ ਹੋਇਆ ਸਰਪੰਚ ਨੇ, ਹਨਾ। ਉਹਦੀ ਜਾਣਕਾਰੀ ਗੁਰਮੀਤ ਜੈਲਦਾਰ ਨੇ ਦਿੱਤੀ ਮੀਟਿੰਗ 'ਚ ਨੌਜਵਾਨਾਂ ਨੂੰ। ਉਹਦੇ ਵਿੱਚ ਦੱਸਿਆ ਗਿਆ ਵੀ ਸੱਤਰ ਪਰਸੈਂਟ ਦੇ ਕਰੀਬ ਵੀ ਚਿੱਟਾ ਜਿਹੜਾ ਉਹ ਬੰਦ ਹੋ ਚੁੱਕਾ ਹੈ ਤੇ ਆਪਣੇ ਜਿਹੜੇ ਚਿੱਟੇ ਦੇ ਵੇਚਣ ਵਾਲੇ ਸੀ ਲੋਕ ਜ਼ਿਆਦਾ, ਉਹ ਕੁਛ ਪਿੰਡ ਜਾ ਪਿੰਡੋਂ ਬਾਹਰ ਜਾ ਵੜੇ, ਕੁਛ ਵੇਚਣੋਂ ਹਟ ਗਏ। ਦੋ ਕੁ ਬੰਦੇ ਹੈਗੇ ਆ ਬਾਹਰ, ਉਹ ਦੱਸਿਆ ਹਨਾ। ਅਸੀਂ ਉਹ ਮੀਟਿੰਗ ਵੀ ਕੀਤੀ ਪੰਚਾਇਤ ਨੇ ਵੀ ਇਹਨਾਂ ਵਿਰੁੱਧ ਵੀ ਸਖਤ ਕਾਰਵਾਈ ਕਰੂ। ਉਹ ਬੰਦੇ ਆ ਬਾਹਰ ਦੇ, ਮੰਨ ਲਾ ਕਿਰਾਏ 'ਤੇ ਆ ਕੇ ਰਹਿੰਦੇ ਆ, ਓਲੇ ਛਪੋਲੇ ਕਰਦੇ ਆ ਵੀ ਵੇਚਦੇ ਆ ਚਿੱਟਾ, ਹਨਾ। ਫਿਰ ਮੀਟਿੰਗ ਦੇ ਵਿੱਚ ਇਹ ਤੈਅ ਹੋਇਆ ਵੀ ਜੋ ਵੀ ਹੁਣ ਬਾਹਰੋਂ ਕੋਈ ਨੌਜਵਾਨ ਗੱਡੀ ਕਾਰ 'ਤੇ ਜਾਂ ਮੋਟਰਸਾਈਕਲ 'ਤੇ ਪਿੰਡ ਦੇ ਵਿੱਚ ਦੇਖ ਲਿਆ, ਉਹਨੂੰ ਜ਼ਰੂਰ ਪੁੱਛਿਆ ਜਾਊਗਾ ਵੀ ਕਿਵੇਂ ਆਇਆ, ਕਿਹਦੇ ਆਇਆ ਭਾਈ ਤੂੰ ਦੱਸ, ਹਨਾ। ਜੇ ਉਹ 'ਤੇ ਸ਼ੱਕ ਹੋ ਗਿਆ ਵੀ ਇਹ ਨਸ਼ਾ ਲੈਣ ਆਇਆ, ਉਹਨਾਂ ਨੂੰ ਤੇ ਵੀ ਸਖਤ ਕਾਰਵਾਈ ਕਰੀ ਜਾਊਗੀ। ਉਹਨਾਂ ਨੂੰ ਪਿੰਡ ਵਾਲੇ, ਸਾਰੀ ਪਿੰਡ ਵਾਲੇ ਕਮੇ ਨਸ਼ਾ ਕਮੇਟੀ, ਪੰਚਾਇਤ ਉਹਨਾਂ ਨੂੰ ਫੜ ਕੇ ਪੁਲਿਸ ਨੂੰ ਫੜਾਈ ਜਾਵੇਗੀ, ਹਨਾ। ਤੇ ਇਸ ਮੌਕੇ ਇਹੀ ਸਾਰਾ ਦੱਸਿਆ ਗਿਆ ਪੰਚਾਇਤ ਵੱਲੋਂ ਵੀ ਕਿਵੇਂ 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 ਅੱਠ ਮਹੀਨਿਆਂ 'ਚ ਇਹ ਬੰਦੇ ਨਸ਼ੇ ਤੋਂ ਦਵੱਲੇ। ਹੁਣ ਦੋ ਬੰਦੇ ਆ ਜੋ ਬਾਹਰ ਦੇ ਆ ਮੰਨ ਲਾ, ਤੇ ਉਹ ਇੱਥੇ ਆ ਕੇ ਚਿੱਟਾ ਵੇਚਦੇ ਆ, ਇੱਥੇ ਕਿਰਾਏ 'ਤੇ ਰਹਿੰਦੇ ਆ। ਉਹਨਾਂ ਨੂੰ ਵੀ ਕਈ ਵਾਰ ਤਾੜਨਾ ਵੀ ਕਰ ਚੁੱਕੇ ਆ, ਹਨਾ, ਵੀ ਜਾਂ ਤਾਂ ਪਿੰਡ ਛੱਡੋ ਸਾਡਾ ਭਾਈ ਤੇ ਜਾਂ ਤੁਸੀਂ ਚਿੱਟਾ ਬੰਦ ਕਰੋ। ਤੇ ਹੁਣ ਉਹਨਾਂ 'ਤੇ ਸਾਰਾ ਫੋਕਸ ਪਿੰਡ ਦਿਆਂ ਦਾ, ਕਮੇਟੀ ਦਾ, ਪੰਚਾਇਤ ਦਾ ਉਹਨਾਂ 'ਤੇ ਆ ਨਾ, ਸਾਰਿਆਂ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ।